ਪਟਿਆਲਾ ਦੇ ਇੱਕ ਨਿੱਜੀ ਕਲੱਬ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ, ਜਦੋਂ ਉੱਥੇ ਆਏ ਕੁਝ ਨੌਜਵਾਨਾਂ ਵੱਲੋਂ ਉੱਥੇ ਕੰਮ ਕਰ ਰਹੇ ਬਾਊਂਸਰਾਂ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਗੋਲੀਬਾਰੀ ਦੇ ਵਿੱਚ ਇੱਕ ਬਾਊਂਸਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਦੀਆਂ ਸੀਸੀਟੀਵੀ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਆਖਰਕਾਰ ਇਹ ਗੋਲੀਬਾਰੀ ਕਿਸ ਵਜ੍ਹਾ ਕਰਕੇ ਹੋਈ ਹੈ, ਆਓ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ। ਪਟਿਆਲਾ ਵਿਖੇ ਸਟਰੀਟ ਕਲੱਬ ਦੇ ਵਿੱਚ ਕੁਝ ਨੌਜਵਾਨਾਂ ਨੇ ਬਾਊਂਸਰਾਂ ਦੇ ਉੱਤੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਬਾਅਦ ਕਲੱਬ ਦੇ ਵਿੱਚ ਭਗਦੜ ਮਚ ਗਈ। ਇਸ ਹਮਲੇ ਦੌਰਾਨ ਇੱਕ ਬਾਊਂਸਰ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਅਤੇ ਜ਼ਮੀਨ ਦੇ ਉੱਤੇ ਡਿੱਗ ਪਿਆ, ਪਰ ਨੌਜਵਾਨਾਂ ਵੱਲੋਂ ਇਸ ਤੋਂ ਬਾਅਦ ਵੀ ਗੋਲੀਬਾਰੀ ਬੰਦ ਨਹੀਂ ਕੀਤੀ ਗਈ। ਦਰਅਸਲ ਸਮਾਂ ਜ਼ਿਆਦਾ ਹੋਣ ਦੇ ਕਰਕੇ ਬਾਊਂਸਰਾਂ ਨੇ ਡੀਜੇ ਚਲਾਉਣ ਤੋਂ ਮਨਾ ਕਰ ਦਿੱਤਾ ਸੀ, ਜਿਸ ਤੋਂ ਬਾਅਦ ਬਦਮਾਸ਼ਾਂ ਨੇ ਪਿਸਤੌਲ ਕੱਢ ਕੇ ਗੋਲੀਆਂ ਚਲਾਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਘਟਨਾ ਦਾ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋ ਗਈ ਹੈ। ਗੋਲੀ ਲੱਗਣ ਕਾਰਨ ਜ਼ਖਮੀ ਹੋਇਆ ਬਾਊਂਸਰ ਕਲੱਬ ਦੇ ਬਾਹਰ ਐਂਟਰੀ ਕਰਨ ਦਾ ਕੰਮ ਕਰਦਾ ਸੀ। ਇਸੇ ਦੌਰਾਨ ਬਦਮਾਸ਼ਾਂ ਵੱਲੋਂ ਚਾਰ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਪਹਿਲੀ ਗੋਲੀ ਬਾਊਂਸਰ ਦੀ ਬਾਂਹ ਦੇ ਉੱਤੇ ਲੱਗੀ ਅਤੇ ਉਹ ਜ਼ਖਮੀ ਹੋ ਕੇ ਡਿੱਗ ਪਿਆ। ਇੱਕ ਗੋਲੀ ਫਟ ਗਈ ਅਤੇ ਬਾਊਂਸਰ ਉੱਠ ਕੇ ਭੱਜ ਗਿਆ। ਤੀਜੀ ਗੋਲੀ ਬਾਊਂਸਰ ਦੇ ਪੇਟ ਨੂੰ ਛੂਹ ਕੇ ਲੰਘ ਗਈ ਅਤੇ ਚੌਥੀ ਗੋਲੀ ਕੰਧ ਦੇ ਵਿੱਚ ਜਾ ਕੇ ਵੱਜੀ।
ਸਰ, ਕੱਲ੍ਹ ਰਾਤ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ, ਤਕਰੀਬਨ ਪੌਣੇ ਬਾਰਾਂ ਵਜੇ ਦਾ ਟਾਈਮ ਸੀਗਾ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਕਿ ਬ੍ਰਦਰ ਜੀ, ਤੁਸੀਂ ਜਲਦੀ ਰਜਿੰਦਰਾ ਹੋਸਪਿਟਲ ਪਹੁੰਚੋ, ਮੇਰੇ ਗੋਲੀ ਲੱਗੀ ਹੈ। ਤਾਂ ਮੈਨੂੰ ਉਹ ਗੱਲ ਸੁਣ ਕੇ ਥੋੜ੍ਹੀ ਹੈਰਾਨੀ ਹੋਈ ਕਿ ਵੀ ਮਤਲਬ ਐਵੇਂ ਕਿਵੇਂ ਇਹ ਚੀਜ਼ ਬੋਲ ਰਿਹਾ ਇਹ। ਤਾਂ ਮੈਨੂੰ ਚਲੋ ਮੈਨੇ ਜ਼ਿਆਦਾ ਉਹ ਨਹੀਂ ਕੀਤਾ ਹੈਗਾ, ਮੈਂ ਰਜਿੰਦਰਾ ਹੋਸਪਿਟਲ ਵਾਸਤੇ ਨਿਕਲ ਗਿਆ। ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਤਾ ਮੈਨੇ ਕਿ ਵੀ ਜੀ ਐਵੇਂ ਐਵੇਂ ਕਰਕੇ ਗੱਲ ਹੋਈ ਹੈ, ਉੱਥੇ ਪਹੁੰਚੋ ਅਤੇ ਦੇਖੀਏ ਜਾ ਕੇ ਕੀ ਗੱਲਬਾਤ ਹੈ। ਉੱਥੇ ਪਹੁੰਚਣ 'ਤੇ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਜਿਹੜਾ ਮੇਰਾ ਬ੍ਰਦਰ ਸੀਗਾ, ਉਹਦੀ ਇੱਕ ਬਾਂਹ ਦੇ ਵਿੱਚ ਗੋਲੀ ਲੱਗੀ ਹੋਈ ਸੀ, ਜੋ ਕਿ ਉਹਦੀ ਗੋਲੀ ਉਹਦੀ ਬਾਂਹ ਦੇ ਵਿੱਚ ਅੰਦਰ ਹੀ ਸੀਗੀ ਉਹ, ਅਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ। ਅਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਅਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀ ਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀ ਜੇ ਚਲਾਓ, ਬਟ ਕਲੱਬ the time ਗਿਆਰਾਂ ਵਜੇ ਦਾ ਸੀ ਤਾਂ ਗਿਆਰਾਂ ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀ ਜੇ ਬੰਦ ਕਰਤਾ। ਉਸੇ ਦੇ ਰਿਲੇਟਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ, ਅਸੀਂ ਤਾਂ ਮਤਲਬ ਉਹ ਨਹੀਂ ਕਰਦੇ ਹੈਗੇ ਅਤੇ ਸਾਨੂੰ ਤੁਸੀਂ ਜਾਣਦੇ ਨਹੀਂ ਗੇ ਤੁਸੀਂ, ਅਸੀਂ ਮੈਂ ਜੇਲ੍ਹ 'ਚੋਂ ਆਇਆ ਹੋਇਆ। ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ, ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ 'ਚੋਂ ਆਇਆ ਹੋਇਆ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ। ਅਤੇ ਇਹ ਗੱਲਾਂ ਨੂੰ ਲੈ ਕੇ ਉਹ ਕਹਿੰਦਾ ਜੀ ਮੈਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ, ਕਿੱਥੋਂ ਆਇਆ, ਕਿ ਮੇਰੀ ਡਿਊਟੀ ਹੈ, ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ। ਅਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ, ਸਿੱਧੀ ਇਹਨਾਂ ਨੇ ਪਿਸਟਲ ਕੱਢੀ, ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਜੀ।
ਕਲੱਬ ਦਾ ਟਾਈਮ ਕਿੰਨੇ ਵਜੇ ਤੱਕ ਦਾ? ਜ਼ਿਆਦਾ ਟਾਈਮ ਹੋ ਗਿਆ ਸੀਗਾ।
ਸਰ, ਕਲੱਬ ਦਾ ਟਾਈਮ ਕਲੋਜ਼ਿੰਗ ਦਾ ਗਿਆਰਾਂ ਵਜੇ ਦਾ ਜੀ। ਗਿਆਰਾਂ ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਹੁੰਦੀ ਕਲੱਬ ਦੇ ਵਿੱਚ, ਅਤੇ ਉਹ ਤਾਂ ਜੋ ਸੀਗਾ ਉਸ ਰਿਲੇਟਿਡ ਹੀ ਰੂਲ ਦੇ ਹਿਸਾਬ ਨਾਲ ਉਹਨਾਂ ਨੂੰ ਮੁੰਡਿਆਂ ਨੂੰ ਮਨ੍ਹਾ ਕੀਤਾ ਗਿਆ ਸੀਗਾ, ਬਟ ਉਹ ਮੁੰਡਿਆਂ ਨੇ ਜਿਹੜਾ ਸੀਗਾ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ। ਚਾਰ ਉਹਨਾਂ ਨੇ ਫਾਇਰ ਮਾਰੇ ਨੇ, ਜੋ ਕਿ ਦੋ ਮੇਰੇ ਬ੍ਰਦਰ ਨੂੰ ਲੱਗੇ, ਇੱਕ ਉਹਦੀ ਬਾਂਹ ਦੇ ਵਿੱਚ ਹੀ ਹੈ, ਹਜੇ ਉਹਦਾ ਇਲਾਜ ਚੱਲ ਰਿਹਾ, ਹਜੇ ਗੋਲੀ ਉਹਦੀ ਬਾਂਹ 'ਚੋਂ ਨਿਕਲੀ ਨਹੀਂ ਹੈਗੀ। ਦੂਸਰੀ ਗੋਲੀ ਉਹਦੀ ਆਪਣਾ ਬੱਖੀ ਦੇ ਕੋਲੋਂ ਖਹਿ ਕੇ ਲੰਘੀ ਹੈ ਜੀ। ਅਤੇ ਦੋ ਗੋਲੀਆਂ ਜਿਹੜੀਆਂ ਨੇ, ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਉਂਦੇ ਉੱਥੇ ਗੋਲੀ ਫਟ ਗਈ ਔਰ ਇੱਕ ਗੋਲੀ ਕੰਧ ਦੇ ਵਿੱਚ ਵੱਜੀ ਹੈ, ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦੇ ਦਿੱਤਾ ਜੀ।
ਅਸਲਾ ਕਿਹੜਾ ਲਾਇਸੈਂਸ ਸੀਗਾ ਕਿ
ਸਰ, ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ, ਬਟ ਪਿਸਟਲ ਸੀਗਾ, ਸਿਲਵਰ ਰੰਗ ਸੀਗਾ ਜੀ। ਅਤੇ ਉਹ ਆਪਣਾ ਇਹ ਹੁਣ ਪੁਲਿਸ ਦੱਸੇਗੀ ਜੀ ਕਿ ਵੀ ਉਹ ਜਾਇਜ਼ ਸੀਗਾ ਜਾਂ ਨਜਾਇਜ਼ ਸੀਗਾ, ਬਟ ਮੁੰਡਿਆਂ ਦੀ ਉਮਰਾਂ ਜਿਹੜੀਆਂ ਸੀਗੀਆਂ ਉਹ ਤਕਰੀਬਨ ਛੱਬੀ ਛੱਬੀ, ਸਤਾਈ ਸਤਾਈ ਸਾਲ ਦੀਆਂ ਸੀਗੀਆਂ ਜੀ। ਐਡੇ ਐਡੇ ਜਵਾਕਾਂ ਨੂੰ ਕੌਣ ਅਸਲਾ ਦਿੰਦਾ ਜੀ?
ਅਸਲਾ ਅਲਾਓ ਸੀਗਾ ਉੱਥੇ ਮੈਂ ਹੋਟਲ ਜਿਹਦੇ ਹੋਟਲ
ਸਰ, ਸਾਡੇ ਅਸਲਾ ਉੱਥੇ ਜਿਹੜਾ ਹੈਗਾ ਬ੍ਰਦਰ ਦੇ ਇੱਥੇ ਜਿੱਥੇ ਇਹ ਜੋਬ ਕਰਦਾ, ਐਂਟਰੀਆਂ ਵਗੈਰਾ ਪਾਉਂਦਾ ਕਸਟਮਰਾਂ ਦੀਆਂ, ਉੱਥੇ ਅਸਲਾ ਅਲਾਊਡ ਨਹੀਂ ਹੈਗਾ ਜੀ, ਪ੍ਰੋਪਰ ਚੈਕਿੰਗ ਹੁੰਦੀ ਹੈ। ਬਟ ਇਹ ਮੁੰਡੇ ਕਿਵੇਂ ਲੁਕੋ ਕੇ ਅਸਲਾ ਲੈ ਕੇ ਅੰਦਰ ਵੜੇ ਜਾਂ ਕੀ ਇਹਨਾਂ ਦੀ ਸਾਜ਼ਿਸ਼ ਸੀਗੀ, ਕਿਸ ਰਿਲੇਟਡ ਇਹ ਅੰਦਰ ਅਸਲਾ ਲੈ ਕੇ ਗਏ ਨੇ ਜੀ, ਉਹ ਹੁਣ ਪੁਲਿਸ ਹੀ ਦੱਸ ਸਕਦੀ ਹੈ ਸਾਨੂੰ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਅੱਗੇ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਜੀ, ਦੇਖੋ ਸਾਡੇ ਬ੍ਰਦਰ ਦੇ ਇਹਨਾਂ ਨੇ ਸਿੱਧੀ ਛਾਤੀ ਦੇ ਵਿੱਚ ਗੋਲੀ ਮਾਰੀ, ਜਿਹੜੇ ਕਿ ਉਹਨੇ ਕਿ ਆਪਣੀ ਬਾਂਹ ਕਰ ਲਈ ਅਤੇ ਉਹ ਬਾਂਹ ਦੇ ਵਿੱਚ ਉਹਦੇ ਗੋਲੀ ਵੜ ਗਈ। ਅਗਰ ਉਹ ਬਾਂਹ ਅੱਗੇ ਨਾ ਕਰਦਾ ਤਾਂ ਸ਼ਾਇਦ ਉਹਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ, ਕਿ ਵੀ ਗੋਲੀ ਉਹਦੀ ਛਾਤੀ ਦੇ ਵਿੱਚ ਜਾਂ ਦਿਲ ਦੇ ਵਿੱਚ ਜਾ ਕੇ ਦਿਲ ਪਾੜ ਦਿੰਦੀ। ਤਾਂ ਅਸੀਂ ਚਾਹੁੰਦੇ ਹਾਂ ਕਿ ਦੇਖੋ ਜੀ, ਜੋ ਕਾਨੂੰਨ ਦੇ ਵਿੱਚ ਇਸ ਦੇ ਰਿਲੇਟਿਡ ਸਜ਼ਾ ਹੈਗੀ ਹੈ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ, ਸਾਨੂੰ ਇਨਸਾਫ ਚਾਹੀਦਾ ਔਰ ਜੋ ਹੈ ਪੂਰੀ ਸਖਤੀ ਦੇ ਨਾਲ ਪੁਲਿਸ ਕਾਰਵਾਈ ਕਰੇ ਔਰ ਇਹੋ ਜਿਹੇ ਜਿਹੜੇ ਸਰ ਆਪਣਾ ਸ਼ਰਾਰਤੀ ਬੰਦੇ ਨੇ, ਜਿਹੜੇ ਕਿ ਸਮਾਜ 'ਚ ਗੰਦ ਪਾਉਂਦੇ ਨੇ, ਜੋ ਕਿ ਇਹ ਫਿਲਮਾਂ ਦੇਖ ਕੇ ਜਾਂ ਗਾਣੇ ਦੇਖ ਕੇ ਉਹਦੀ ਫੀਲਿੰਗਾਂ ਲੈ ਕੇ ਸਿੱਧੀਆਂ ਗੋਲੀਆਂ ਕਲੱਬਾਂ 'ਚ ਚਲਾ ਰਹੇ ਨੇ, ਅਤੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ, ਅਤੇ ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਡੇ ਨਾਲ ਹੀ ਨਹੀਂ, ਇਹ ਬੰਦੇ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਵਾਰਦਾਤ ਕਰ ਸਕਦੇ ਨੇ। ਸ਼ਾਇਦ ਉਹ ਬੰਦਾ ਅੱਜ ਸਾਡਾ ਭਰਾ ਤਾਂ ਬਚ ਗਿਆ, ਉਹ ਬੰਦਾ ਨਾ ਬਚੇ।
ਜਾਣਕਾਰੀ ਦੇ ਅਨੁਸਾਰ ਇਹ ਚਾਰੇ ਨੌਜਵਾਨ ਇੱਕ ਥਾਰ ਗੱਡੀ ਦੇ ਵਿੱਚ ਸਵਾਰ ਹੋ ਕੇ ਕਲੱਬ ਪੁੱਜੇ ਸੀ। ਕਲੱਬ ਦੇ ਮਾਲਕ ਨੂੰ ਕਿਸੇ ਜਾਣਕਾਰ ਦਾ ਫੋਨ ਆਇਆ ਸੀ ਅਤੇ ਉਸੇ ਰੈਫਰੈਂਸ ਦੇ ਆਧਾਰ ਦੇ ਉੱਤੇ ਹੀ ਨੌਜਵਾਨਾਂ ਨੂੰ ਕਲੱਬ ਦੇ ਵਿੱਚ ਐਂਟਰੀ ਦਿੱਤੀ ਗਈ ਸੀ। ਹੁਣ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਵੀਡੀਓ ਦੇ ਆਧਾਰ ਦੇ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਟਿਆਲਾ ਤੋਂ ਰਣਦੀਪ ਸਿੰਘ ਦੀ ਰਿਪੋਰਟ, ਹਮਦਰਦ ਟੀਵੀ।